HoshiarPur NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ChetanKashyap ਤੇ ਇਸ ਵਕਤ ਅਸੀਂ ਹੁਸ਼ਿਆਰਪੁਰ BUS STAND ਵਿਖੇ ਮੌਜੂਦ ਹਾਂ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਜਿਹੜੇ ਫੋਨ ਕਾਲਸ ਆ ਰਹੇ ਸੀਗੇ ਬੱਸ ਸਰਵਿਸਿਜ਼ ਨੂੰ ਲੈ ਕੇ ਕਿ ਹਿਮਾਚਲ ਦੇ ਵਿੱਚ ਜਾਣ ਵਾਲੀਆਂ ਬੱਸਾਂ ਦੇ ਰੂਟ ਕੈਂਸਲ ਹੋ ਗਏ ਨੇ ਜਾਂ ਹਿਮਾਚਲ ਤੋਂ ਪੰਜਾਬ ਆਉਣ ਵਾਲੀਆਂ ਬੱਸਾਂ ਦੇ ਰੂਟ ਕੈਂਸਲ ਹੋ ਗਏ ਨੇ। ਤਾਂ ਸਾਡੀ ਹੁਸ਼ਿਆਰਪੁਰ BUS STAND ਤੇ ਮੌਜੂਦ ਸਟੇਸ਼ਨ ਸੁਪਰਵਾਈਜ਼ਰ ਮਨੋਜ ਕੁਮਾਰ ਦੇ ਨਾਲ ਗੱਲਬਾਤ ਹੋਈ ਹੈ, ਤਾਂ ਉਹਨਾਂ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਆ ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਤੇ ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਆ ਜਿਹੜੀਆਂ ਅਸੀਂ ਉਹ ਹੁਸ਼ਿਆਰਪੁਰ BUS STAND ਦੀਆਂ ਦਿਖਾ ਰਹੇ ਹਾਂ, ਕਿਉਂਕਿ ਜੋ ਸਾਨੂੰ ਸਟੇਸ਼ਨ ਸੁਪਰਵਾਈਜ਼ਰ ਮਨੋਜ ਕੁਮਾਰ ਨੇ ਜੋ ਸਾਨੂੰ ਜਾਣਕਾਰੀ ਮੁਹੱਈਆ ਕਰਵਾਈ ਹੈ, ਉਹਨਾਂ ਦੇ ਦੱਸਣ ਮੁਤਾਬਕ ਹੁਸ਼ਿਆਰਪੁਰ ਡਿਪੂ ਤੋਂ ਜੋ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਹਿਮਾਚਲ ਨੂੰ ਰੂਟ ਚੱਲਦੇ ਨੇ, ਤਾਂ ਉਹਨਾਂ ਦੇ ਵਿੱਚੋਂ 20 ਤੋਂ 22 ਰੂਟ ਆ ਜਿਹੜੇ ਉਹ ਕੈਂਸਲ ਕੀਤੇ ਗਏ ਨੇ। ਤਾਂ ਇਸੇ ਹੀ ਤਰ੍ਹਾਂ ਹਿਮਾਚਲ ਡਿਪੂ ਦੇ ਇੰਚਾਰਜ ਸਰਬਜੀਤ ਨਾਲ ਵੀ ਸਾਡੀ ਗੱਲ ਹੋਈ ਹੈ, ਉਹਨਾਂ ਨੇ ਫੋਨ ਗੱਲ ਕਰਵਾਈ ਹੈ ਜੋ ਹੁਸ਼ਿਆਰਪੁਰ BUS STAND ਦੇ ਸਟੇਸ਼ਨ ਸੁਪਰਵਾਈਜ਼ਰ ਨੇ, ਤਾਂ ਉਹਨਾਂ ਦੇ ਦੱਸਣ ਮੁਤਾਬਕ ਕਿ ਹਿਮਾਚਲ ਤੋਂ ਹੁਸ਼ਿਆਰਪੁਰ ਆਉਣ ਵਾਲੀਆਂ 25 ਤੋਂ 30 ਬੱਸਾਂ ਦੇ ਜਿਹੜੇ ਉਹ ਰੂਟ ਕੈਂਸਲ ਕੀਤੇ ਗਏ ਨੇ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਪੰਜਾਬ ਵਾਲਿਆਂ ਦੀ ਗੱਲ ਕਰੀਏ ਤਾਂ ਪੰਜਾਬ ਵਾਲਿਆਂ ਵੱਲੋਂ ਵੀ ਆਪਣੀਆਂ ਬੱਸਾਂ ਨੇ, ਚਾਹੇ ਉਹ PRTC ਬੱਸ ਹੈ, ਚਾਹੇ ਪੰਜਾਬ ਰੋਡਵੇਜ ਬੱਸ ਹੈ, ਉਹ ਹੁਣ ਜੋ ਹਿਮਾਚਲ ਦੇ ਵਿੱਚ ਗਈਆਂ ਹੋਈਆਂ ਸਨ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਤਾਂ ਤਸਵੀਰਾਂ ਦੇ ਵਿੱਚ ਇਹ ਜੋ ਤੁਸੀਂ ਇਹ ਹੁਸ਼ਿਆਰਪੁਰ ਡਿਪੂ ਦੀ ਬੱਸ ਵੇਖ ਰਹੇ ਹੋ PB 07 CA 3614, ਇਹ ਹਮੀਰਪੁਰ ਤੋਂ ਜਿਹੜੀ ਵਾਪਸ ਬੁਲਾ ਲਈ ਗਈ ਹੈ। ਸਾਡੇ ਨਾਲ ਬੱਸ ਦੇ ਕੰਡਕਟਰ ਤੇ ਡਰਾਈਵਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਆਖਰਕਾਰ ਇਹ ਕਿਉਂ ਉਹ ਉੱਥੋਂ ਵਾਪਸ ਆਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਭਾਈ ਸਾਹਿਬ ਇੱਕ ਮਿੰਟ ਜੀ, ਕਿਆ ਨਾਮ ਹੈ ਜੀ ਤੁਹਾਡਾ ਜੀ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਕਿਹੜੀ ਬੱਸ ਚਲਾਉਂਦੇ, ਕਿਹੜੀ ਕੰਪਨੀ ਦੀ?
ਇਹ ਪੰਜਾਬ ਰੋਡਵੇਜ਼ ਹੁਸ਼ਿਆਰਪੁਰ ਡਿਪੂ।
ਇਹ ਤੁਸੀਂ ਹੁਣ ਬੱਸ ਖਾਲੀ ਲੈ ਕੇ ਆਏ ਹੋ, ਤੁਹਾਡੇ ਦੱਸਣ ਮੁਤਾਬਕ ਕਿਹੜੀ ਜਗ੍ਹਾ ਗਏ ਹੋਏ ਸੀ ਤੁਸੀਂ?
ਅਸੀਂ ਹਮੀਰਪੁਰ ਗਏ ਸੀਗੇ।
ਤਾਂ ਕੀ ਕਾਰਨ ਹੋ ਗਿਆ ਕਿ ਉਹ ਬੱਸ ਖਾਲੀ ਲੈ ਕੇ ਆਏ ਹੋ ਤੁਸੀਂ?
ਉਹ ਸਾਨੂੰ ਨਾ ਫੋਨ ਆਇਆ ਸੀ ਹੁਸ਼ਿਆਰਪੁਰ ਤੋਂ ਤੇ ਡਿਊਟੀ ਕਲਰਕ ਨੇ ਬੋਲਿਆ ਵੀ ਗੱਡੀ ਵਾਪਸ ਲਿਆਓ, ਵੀ ਅੰਮ੍ਰਿਤਸਰ ਤੋੜ ਭੰਨ ਹੋਈ ਆ, ਵੀ ਕੋਈ ਨੁਕਸਾਨ ਨਾ ਕਰ ਸਕੇ ਗੱਡੀ ਦਾ।
ਜੀ।
ਪਰ ਅਸੀਂ ਉੱਧਰੋਂ ਜਿਸ ਵੇਲੇ ਵਾਪਸ ਆਏ ਹਾਂ, ਅਸੀਂ ਵਾਪਸ ਆਏ, ਸਾਨੂੰ ਕੋਈ ਇਹੋ ਜਿਹਾ ਨਹੀਂ ਮਿਲਿਆ, ਬਿਲਕੁਲ ਸਹੀ ਸਲਾਮਤ ਅਸੀਂ ਆਪਣੇ ਹੁਸ਼ਿਆਰਪੁਰ ਡਿਪੂ 'ਚ ਆਏ ਹਾਂ।
ਅੱਛਾ, ਸਵਾਰੀਆਂ ਲੈ ਕੇ ਆਏ ਹੋ ਕਿ ਬੱਸ ਪੂਰੀ ਤਰ੍ਹਾਂ ਖਾਲੀ ਆਈ ਹੈ ਜੀ?
ਨਹੀਂ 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 ਨਹੀਂ, ਖਾਲੀ ਆਈ।
ਤੇ ਕਦੋਂ ਤੇ ਤੁਸੀਂ ਹਿਮਾਚਲ ਨੂੰ ਗਏ ਹੋਏ ਸੀ?
ਅਸੀਂ ਸਵੇਰੇ ਗਏ ਸੀ ਟਾਈਮ ਲੈ ਕੇ 6:20 ਦਾ।
ਠੀਕ ਹੈ ਜੀ।
ਹਾਂਜੀ।
ਤੇ ਉੱਥੇ ਜਦੋਂ ਤੁਸੀਂ ਹਮੀਰਪੁਰ ਦੇ ਵਿੱਚ ਪਹੁੰਚਦੇ ਉਦੋਂ ਲੋਡਡ ਬੱਸ ਗਈ ਸੀ, ਲੋਡ ਹੋ ਕੇ ਗਈ ਸੀ?
ਹਾਂਜੀ।
ਤੇ ਰਸਤੇ 'ਚ ਕੋਈ ਦਿੱਕਤ ਆਈ ਉਦੋਂ ਕੋਈ?
ਨਹੀਂ ਨਹੀਂ ਨਹੀਂ, ਕੋਈ ਨਹੀਂ। ਬੱਸ ਸਟੈਂਡ ਗਏ ਆਪਾਂ, ਸਵਾਰੀਆਂ ਲਾਹੀਆਂ, ਫਿਰ ਸਾਨੂੰ ਫੋਨ ਆ ਗਿਆ, ਫਿਰ ਵਾਪਸ ਆ ਗਏ।
ਅੱਛਾ, ਆਮ ਤੌਰ ਤੇ ਬਹੁਤ ਸਾਰੀਆਂ ਘਟਨਾ ਵਾਪਰ ਗਈਆਂ, ਖਰੜ ਦੇ ਵਿੱਚ ਘਟਨਾ ਵਾਪਰੀ ਹੈ, HRTC ਬੱਸ ਤੇ ਹਮਲਾ ਹੋਇਆ, ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਇਆ ਹਮਲਾ। ਕੀ ਹਿਮਾਚਲ ਦੇ ਵਿੱਚ ਵੀ ਪੰਜਾਬ ਦੀਆਂ ਕੁਝ ਬੱਸਾਂ ਤੇ ਕੋਈ ਹਮਲੇ ਹੋਏ ਨੇ? ਕੋਈ ਇਦਾਂ ਦੀ ਡਰ ਭੈ ਵਾਲੀ ਗੱਲ ਤਾਂ ਨਹੀਂ ਕੋਈ?
ਨਹੀਂ ਨਹੀਂ ਨਹੀਂ, ਹਮੀਰਪੁਰ ਵਾਲੀ ਸਾਈਡ ਤੇ ਕੋਈ ਨਹੀਂ ਹੋਇਆ ਜੀ ਇਹੋ ਜਿਹਾ। ਹਮੀਰਪੁਰ ਵਾਲੀ ਸਾਈਡ ਕੋਈ ਨਹੀਂ ਹੋਈ ਇਹੋ ਜਿਹੀ ਵਾਰਦਾਤ।
ਕਿ ਕਿਸੇ ਨੇ ਉੱਥੇ ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਹੋਵੇ?
ਨਹੀਂ ਨਹੀਂ, ਕਿਸੇ ਨੇ ਨਹੀਂ, ਨਾ ਸਾਨੂੰ ਰੋਕਿਆ ਕਿਸੇ ਨੇ। ਨਦੌਣ ਵੀ ਟਾਈਮ ਲਗਾ ਕੇ ਗਏ ਸਵੇਰੇ ਹੀ ਤੇ ਹਮੀਰਪੁਰ ਅੱਡੇ 'ਚ ਸਵਾਰੀ ਲਾਈ ਆ, ਉੱਥੇ ਕੁਛ ਨਹੀਂ ਬੋਲਿਆ ਕਿਸੇ ਨੇ।
ਤੇ ਹੁਣ ਸੁਣਨ ਦੇ ਵਿੱਚ ਆ ਰਿਹਾ ਕਿ ਹਿਮਾਚਲ ਵਾਲਿਆਂ ਨੇ ਤੇ ਪੰਜਾਬ ਵਾਲਿਆਂ ਨੇ ਬਹੁਤ ਸਾਰੇ ਰੂਟ ਕੈਂਸਲ ਕਰ ਦਿੱਤੇ ਨੇ, ਜਿਵੇਂ ਤੁਹਾਨੂੰ ਵਾਪਸ ਬੁਲਾ ਲਿਆ ਗਿਆ ਤੇ ਹਿਮਾਚਲ ਵਾਲਿਆਂ ਨੇ ਵੀ ਆਪਣੇ ਬਹੁਤ ਸਾਰੇ ਰੂਟ ਕੈਂਸਲ ਕਰ ਦਿੱਤੇ ਨੇ ਜੀ।
ਨਹੀਂ ਸਰ, ਇਹਦੇ ਬਾਰੇ ਨਹੀਂ ਮੈਨੂੰ ਪਤਾ ਕੁਛ ਵੀ ਕਿੰਨੇ ਰੂਟ ਬੰਦ ਕੀਤੇ ਜਾਂ ਨਹੀਂ, ਪਰ ਜੋ ਸਾਨੂੰ ਬੁਲਾ ਲਿਆ ਅਸੀਂ ਆ ਗਏ।
ਕਿਉਂਕਿ ਅਸੀਂ ਤੁਹਾਡੇ ਤੋਂ ਤਾਂ ਜਾਣਕਾਰੀ ਲੈ ਰਹੇ ਹਾਂ, ਤੁਸੀਂ ਉੱਥੋਂ ਆਏ ਹੋ, ਤਾਂ ਕਿ ਲੋਕਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ ਜੀ।
ਹਾਂਜੀ, ਸਾਨੂੰ ਕੋਈ ਦਿੱਕਤ ਨਹੀਂ ਆਈ, ਬਿਲਕੁਲ ਸਹੀ ਸਲਾਮਤ ਗੱਡੀ ਆਈ ਇੱਥੇ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਕਰਕੇ ਮਾਹੌਲ ਖਰਾਬ ਹੋ ਰਿਹਾ, ਕਿਉਂਕਿ ਤੁਸੀਂ ਤਾਂ ਰੋਜ਼ਾਨਾ ਹਿਮਾਚਲ ਨੂੰ ਜਾਂਦੇ ਹੋਣਗੇ ਜੀ?
ਜੀ, ਇਹਦੇ ਨਾਲ ਦੇਖੋ ਜੀ, ਸਵਾਰੀਆਂ ਨੂੰ ਖੱਜਲ ਖਰਾਬੀ ਹੋ ਰਹੀ ਹੈ ਵਿਚਾਰੇ ਜਿਨ੍ਹਾਂ ਨੇ ਕੋਈ ਕੰਮ ਜਾਣਾ, ਹਸਪੀਟਲ ਜਾਣਾ, ਕੋਈ ਸੌ ਗੱਲਬਾਤ ਆ, ਅਗਲੇ ਨੇ ਆਪਣਾ ਪਰਸਨਲ ਕੰਮ ਵਾਸਤੇ ਜਾਣਾ, ਉਹਨਾਂ ਨੂੰ ਦਿੱਕਤ ਆ ਰਹੀ ਹੈ। ਸੋ ਇਹਦਾ ਮਸਲਾ ਥੋੜ੍ਹਾ ਹੱਲ ਸਰਕਾਰ ਨੂੰ ਚਾਹੀਦਾ ਵੀ ਛੇਤੀ ਮਸਲਾ ਹੱਲ ਕਰ ਦੇਣਾ, ਜਿਹਦੇ ਨਾਲ ਲੋਕ ਪਰੇਸ਼ਾਨ ਨਾ ਹੋ ਸਕਣ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਹਮੀਰਪੁਰ ਤੋਂ ਜਿਹੜੀ ਪਨਬੱਸ ਨੂੰ ਜਿਹੜਾ ਉਹ ਖਾਲੀ ਲੈ ਕੇ ਆਏ ਨੇ, ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਅਧਿਕਾਰੀਆਂ ਦੇ ਫੋਨ ਆ ਗਏ ਸੀ। ਤਾਂ ਦੂਜੇ ਪਾਸੇ ਕੈਮਰਾ ਪਰਸਨ ਨੂੰ ਕਹਾਂਗੇ ਕਿ ਤਸਵੀਰਾਂ ਇੱਕ ਵਾਰ ਮੁੜ ਤੋਂ ਦਿਖਾ ਦੇਣ, ਕਿਉਂਕਿ ਇਹ ਤੁਸੀਂ ਸਾਰੇ ਜਾਣਦੇ ਹੋ ਕਿ ਬਾਬਾ ਬਾਲਕ ਨਾਥ ਦੇ ਜਿਹੜੇ ਉਹ ਇਹ ਚਾਲੇ ਆ ਜਾਂ ਮੇਲੇ ਇਸ ਵਕਤ ਉਹ ਚੱਲ ਰਹੇ ਨੇ। ਤੇ ਹੁਣ ਇਹ ਜਿਵੇਂ ਕਿ ਸਾਨੂੰ ਜਿਹੜੀ ਸਟੇਸ਼ਨ ਸੁਪਰਵਾਈਜ਼ਰ ਵੱਲੋਂ ਜੋ ਜਾਣਕਾਰੀ ਮੁਹੱਈਆ ਕਰਵਾਈ ਗਈ ਹੈ ਹੁਸ਼ਿਆਰਪੁਰ BUS STAND ਦੇ ਸਟੇਸ਼ਨ ਸੁਪਰਵਾਈਜ਼ਰ ਵੱਲੋਂ ਇਹ ਕਿ PRTC ਦੀ ਜਾਂ ਪਨਬੱਸ ਦੀ ਬੱਸ ਹੈ ਜਿਹੜੀ ਉਹ ਹਿਮਾਚਲ ਦੇ ਵਿੱਚ ਨਹੀਂ ਜਾਵੇਗੀ, ਤਾਂ ਇਸ ਦੇ ਨਾਲ ਜਿਹੜਾ ਜ਼ਿਆਦਾਤਰ ਜਿਹੜਾ ਖਮਿਆਜ਼ਾ ਉਹਨਾਂ ਲੋਕਾਂ ਨੂੰ ਭੁਗਤਣਾ ਪਏਗਾ ਇਹ ਜੋ ਬਾਬਾ ਬਾਲਕ ਨਾਥ ਦੇ ਇਹ ਜਿਨ੍ਹਾਂ ਨੇ ਨਤਮਸਤਕ ਹੋਣ ਦੇ ਲਈ ਜਾਣਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜੇ ਬਾਬਾ ਬਾਲਕ ਨਾਥ ਦੇ ਜਿਹੜੇ ਉਹ ਚਾਲੇ ਸ਼ੁਰੂ ਹੋ ਚੁੱਕੇ ਨੇ, ਤਾਂ ਖਾਸ ਕਰ ਉਹਨਾਂ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਇਹ ਸਾਹਮਣਾ ਕਰਨਾ ਪੈ ਰਿਹਾ ਹੈ ਜਿਨ੍ਹਾਂ ਨੇ ਬੱਸਾਂ ਦੇ ਵਿੱਚ ਸਵਾਰ ਹੋ ਕੇ ਬਾਬਾ ਬਾਲਕ ਨਾਥ ਦੇ ਦਰਸ਼ਨਾਂ ਦੇ ਲਈ ਜਾਣਾ ਹੈ। ਤਾਂ ਅਸੀਂ ਵੀ ਆਪਣੇ ਚੈਨਲ ਰਾਹੀਂ ਸਾਰਿਆਂ ਨੂੰ, ਪੰਜਾਬ ਜਾਂ ਹਿਮਾਚਲ ਦੇ ਜੋ ਵੀ ਲੋਕ ਸਾਡੇ ਚੈਨਲ ਨੂੰ ਦੇਖਦੇ ਨੇ, ਵਾਚਦੇ ਨੇ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸ਼ਾਂਤੀ ਬਣਾ ਕੇ ਰੱਖੀ ਜਾਵੇ, ਆਪਸੀ ਭਾਈਚਾਰੇ ਨੂੰ ਕਾਇਮ ਰੱਖਿਆ ਜਾਵੇ, ਕਿਉਂਕਿ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਮੈਨੂੰ ਲੱਗਦਾ ਹੈ ਹਜ਼ਾਰਾਂ ਦੀ ਗਿਣਤੀ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਹਿਮਾਚਲੀ ਆ ਉਹ ਪੰਜਾਬ ਆਪਣੇ ਵੱਖ-ਵੱਖ ਕੰਮ ਕਰਵਾਉਣ ਦੇ ਲਈ ਆਉਂਦੇ ਹੋਣਗੇ। ਤੇ ਇਸੇ ਤਰ੍ਹਾਂ ਇਹ ਰੋਜ਼ਾਨਾ ਦੀ ਗਿਣਤੀ ਦੇ ਵਿੱਚ ਹਜ਼ਾਰਾਂ ਹੀ ਲੱਖਾਂ ਪੰਜਾਬੀ ਹੈ ਹਿਮਾਚਲ ਦੇ ਵਿੱਚ, ਚਾਹੇ ਉਹ ਸੈਲਾਨੀ ਵਜੋਂ ਜਾਂਦੇ ਹੋਣਗੇ, ਚਾਹੇ ਉਹ ਮੰਦਰਾਂ ਦੇ ਵਿੱਚ ਧਾਰਮਿਕ ਸਥਾਨਾਂ ਤੇ ਨਤਮਸਤਕ ਹੋਣ ਲਈ ਜਾਂਦੇ ਹੋਣਗੇ। ਤਾਂ ਇੱਥੇ ਪੰਜਾਬ ਸਰਕਾਰ ਤੇ ਹਿਮਾਚਲ ਸਰਕਾਰ ਨੂੰ ਵੀ ਅਸੀਂ ਅਪੀਲ ਕਰਨਾ ਚਾਹਾਂਗੇ ਕਿ ਟੇਬਲ ਟਾਕ ਕਰਕੇ ਇਹਨਾਂ ਮਸਲਿਆਂ ਨੂੰ ਜਲਦ ਤੋਂ ਜਲਦ ਹੱਲ ਕਰਵਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਵੇ ਤੇ ਇਸ ਦੀ ਚੰਗੀ ਤਰ੍ਹਾਂ ਨਾਲ ਘੋਖ ਪੜਤਾਲ ਕੀਤੀ ਜਾਵੇ ਕਿ ਆਖਰਕਾਰ ਜਿਨ੍ਹਾਂ ਕਰਕੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ। ਜਿਵੇਂ ਕਿ ਪਹਿਲੇ ਲਾਈਵ ਵਿੱਚ ਵੀ ਦੱਸਿਆ ਕਿ ਇੱਕ ਅਮਨ ਸੂਦ ਜੋ ਚਰਚਾ ਦੇ ਵਿੱਚ ਆਉਂਦਾ ਹੈ, ਝੰਡੇ ਨੂੰ ਉਖਾੜਦਾ, ਉਸ ਤੋਂ ਬਾਅਦ ਇਸ ਤਰ੍ਹਾਂ ਦੇ ਵਿਵਾਦ ਪੈਦਾ ਹੁੰਦੇ ਨੇ। ਤਾਂ ਅਜਿਹੇ ਵਿਅਕਤੀ ਤੇ ਜਿਹੜਾ ਜ਼ਰੂਰ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਬਕ ਸਿਖਾਇਆ ਜਾਵੇ ਤਾਂ ਜੋ ਭਵਿੱਖ ਵਿੱਚ ਉਹ ਇਸ ਤਰ੍ਹਾਂ ਦੀ ਕੋਈ ਵੀ ਹਰਕਤ ਕਰਨ ਬਾਰੇ ਨਾ ਸੋਚਣ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।